ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਆਜ਼ਾਦ ਕੋਲ ਆਏ ਹਾਂ ਦੋਸਤੋ। ਵੀਰ ਆਜ਼ਾਦ ਦਾ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ, ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਵਿਕਰੀ ਵਾਲੇ ਪਸ਼ੂ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ। ਪਹਿਲਾਂ ਵੀ ਕਾਫੀ ਵੀਡੀਓ ਆਪਾਂ ਤੁਹਾਨੂੰ ਦਿਖਾਈਆਂ ਨੇ ਇਸ ਘਰੋਂ, ਬਹੁਤ ਸਾਰੇ ਪਸ਼ੂ ਦੋਸਤੋ ਦਿਖਾਏ ਹੋਣਗੇ। ਅੱਜ ਵੀ ਇਸ ਕਵਰੇਜ ਵਿੱਚ ਟੋਟਲ ਤਿੰਨ ਨਗ ਤੁਹਾਨੂੰ ਦਿਖਾਉਣੇ ਆ, ਦੋ ਸੂਏ ਆ, ਇੱਕ ਗੱਭਣ ਦੋਸਤੋ ਵੈੜ ਦਿਖਾ ਦਾਂਗੇ ਤੁਹਾਨੂੰ, ਪਲੂਣ ਪਹਿਲਾ ਸੂਆ ਵੈੜ ਤੇ ਸੂਣਾ ਤੇ ਦੋ ਵੈੜਾਂ ਸੂਈਆਂ ਨੇ, ਠੀਕ ਆ ਜੀ। ਸੋ ਚੰਗੇ ਮਿਲਕ ਤੇ ਆ ਚਾਹੇ ਬੌਲੇ ਤੇ ਆ, ਉਹ ਪੂਰੀ ਡਿਟੇਲ ਜਿਹੜੀ ਹੈ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜੂਗੀ। ਤੇ ਸ਼ਿਬਾਜਪੁਰ ਅੱਡਾ ਲੱਗਦਾ ਦੋਸਤੋ, ਕੋਈ ਸੋਲਾਂ ਕੁ ਕਿਲੋਮੀਟਰ ਦੂਰੀ ਤਰਨਤਾਰਨ ਸਾਹਿਬ ਤੋਂ ਆ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਆ ਗੱਲਬਾਤ ਵੀਰ ਆਜ਼ਾਦ ਦੇ ਨਾਲ। ਸਭ ਤੋਂ ਪਹਿਲਾਂ ਭਾਈ ਆਜ਼ਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਬੜੇ ਵਧੀਆ ਭਰਾ, ਠੀਕ ਠਾਕ ਹੋ?
ਬਸ ਵਧੀਆ ਵੀਰ ਜੀ,
ਠੀਕ ਹੈ ਜੀ, ਚੱਲੀ ਜਾਂਦਾ ਵਪਾਰ ਦਾ ਕੰਮ ਵਧੀਆ?
ਚੱਲੀ ਜਾਂਦਾ ਵੀਰ ਜੀ। ਉਹ ਵੀਡੀਓ ਤੋਂ ਮੇਰੇ ਹਿਸਾਬ ਨਾਲ ਘੱਟੋ ਘੱਟ ਤੇਰਾਂ ਨਹੀਂ ਤੇ ਚੌਦਾਂ ਗਾਈਆਂ ਵੇਚੀਆਂ ਹੋਣਗੀਆਂ ਉਸੇ ਵੀਡੀਓ ਤੇ ਹੀ, ਪਿਛਲੀ ਵੀਡੀਓ ਤੇ ਹੀ, ਉਸੇ ਉਸੇ ਵੀਡੀਓ ਤੇ ਮੰਨ ਲਓ WhatsApp ਤੇ ਮੰਗਾਈ ਗਿਆ ਵੀਡੀਓ ਤੇ ਪਾ ਦਿੰਦੇ ਰਹੇ, ਕਿਉਂਕਿ ਮੁੱਲ ਹੀ ਬੜੇ ਜਾਇਜ਼ ਵੀਰੋ ਵੈੜਾਂ ਦੇ।
ਅੱਛਾ, ਉਹ ਪਿਛਲੀ ਵੀਡੀਓ ਤੋਂ ਹੀ ਅਗਾਹ ਗੂਹ ਭੈਣ ਭਰਾ ਸੱਜਣ ਕਾਫੀ ਜੁੜ ਗਏ ਆ। ਆਹ ਠੀਕ ਹੈ ਜੀ, ਠੀਕ ਆ।
ਹਾਂਜੀ ਹਾਂ, ਵੈੜਾਂ ਵੀ ਚੰਗੀਆਂ, ਬਸ ਉਸੇ ਵੈੜਾਂ ਨੇ ਮੰਨ ਲਓ ਤੇਰਾਂ ਚੌਦਾਂ ਗਾਈਆਂ ਵੇਚਤੀਆਂ ਮੁੱਲ ਜਾਇਜ਼ ਹੋਣ ਕਰਕੇ।
ਚੰਗੀਆਂ ਵਹਿੜਾਂ ਵੀ ਚੰਗੀਆਂ ਸੌਦੇ ਵੀ। ਠੀਕ ਹੈ ਜੀ, ਠੀਕ ਆ। ਅੱਛਾ, ਜ਼ਿਆਦਾ ਮਾਲ ਵੇਚਣ ਕਰਕੇ ਕੋਈ ਅੱਜ ਤੇਜ਼ ਤੇ ਨਹੀਂ ਕਰਤਾ?
ਨਹੀਂ ਨਹੀਂ ਨਹੀਂ, ਅੱਜ ਫੇਰ ਆਪਾਂ ਨਾਰਮਲ ਹੀ ਕਰ ਦੇਣਾ ਏ, ਅੱਜ ਫੇਰ ਨਾਰਮਲ ਹੀ ਕਰ ਦੇਣੇ ਆ।
ਰੇਟ ਆਪਾਂ ਨਾਰਮਲ ਹੀ ਰੱਖਣੇ ਆ। ਠੀਕ ਆ ਜੀ।
ਹਾਂਜੀ
ਲਓ ਦੋਸਤੋ, ਅੱਜ ਵੀ ਜਿਹੜੇ ਐਨੀਮਲ ਆ ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਹੀ ਤੁਹਾਨੂੰ ਮਿਲ ਜਾਣਗੇ। ਪਿਛਲੀ ਵੀਡੀਓ ਵਿੱਚ ਵੀ ਮਾਲ ਜਾਇਜ਼ ਸੀਗਾ, ਵੈਸੇ ਪਸ਼ੂ ਹਰ ਵਾਰ ਜਾਇਜ਼ ਹੁੰਦੇ ਆ, ਬਾਕੀ ਜਿਹੋ ਜਿਹੀ ਕੁਆਲਿਟੀ ਹੈ ਦੋਸਤੋ ਉਹੋ ਜਿਹਾ ਪੈਸਾ ਭਰਨਾ ਪੈਂਦਾ, ਠੀਕ ਹੈ ਜੀ, ਉਹ ਸਾਰੇ ਵੀਰ ਜਾਣਦੇ ਆ। ਤੇ ਜ਼ਿਆਦਾ ਸ਼ੁਰੂਆਤ ਕਿਹੜੇ ਬੰਨਿਓ ਕਰਦੇ ਆ?
ਵੀਰ ਜੀ, ਇੱਥੋਂ ਕਰਨੀ ਹੈ। ਦੂਜਾ ਸੂਆ ਸੂਈ ਜਾਂ ਤਿੰਨ ਦਿਨ ਹੋ ਗਏ ਨੂੰ ਸੂਈ ਨੂੰ।
ਓਕੇ,
ਹਾਂਜੀ, ਤੇ ਬੋਲਾ ਵੀਰ ਜੀ ਇਸ ਟਾਈਮ ਤੇਰਾਂ ਤੋਂ ਚੌਦਾਂ ਲੀਟਰ ਹੋਊ, ਕੋਈ ਆਪਣੇ ਤੋਂ ਦੋ ਟਾਈਮ ਲੀਟਰ ਨਾ ਮਿਲੇ।
ਅੱਛਾ ਜੀ,
ਆਹ ਵੀਰ ਜੀ ਹੁਣ ਨਾ ਬੱਚਾ ਬੁੱਚਾ ਲੱਗਣ ਕਰਕੇ ਨਾ ਪਸਮ ਕੇ ਧਾਰਾਂ ਪਾਈ ਆ।
ਹਾਂ
ਤੇ ਬਾਕੀ ਵੀਰ ਜੀ ਜਿੱਥੋਂ ਆਪਾਂ ਲਈ ਨਾ ਪਿਛਲੇ ਘਰੋਂ, ਪਹਿਲੇ ਸੂਏ ਨੇ ਦੁੱਧ ਭਰਿਆ ਸੋਲਾਂ ਸਤਾਰਾਂ ਕਿਲੋ, ਪਹਿਲਾਂ ਨਿਆਰ ਕੀ ਅਠਾਰਾਂ ਉੱਨੀ ਲੀਟਰ ਦੀ ਆਪਣੀ ਗਰੰਟੀ ਹੋਊਗੀ ਇਹਦੀ।
ਪਹਿਲਣ ਨੇ। ਹੂੰ ਹੂੰ ਲਓ ਇਹ ਸੂਈ ਕਿਦਣ ਦੀ ਆ?
ਹਾਂਜੀ, ਬਾਕੀ ਚੋਣ ਚਾਣ ਬੜੀ, ਪਰਸੋਂ ਸੂਈ ਵੀਰ ਜੀ, ਪਰਸੋਂ ਪਰਸੋਂ ਵੱਛਾ ਨਾੜੂ ਦੇ ਜੇ।
ਪਰਸੋਂ। ਠੀਕ ਹੈ ਜੀ, ਅੱਜ ਤੀਜਾ ਦਿਨ ਹੈ।
ਹਾਂਜੀ, ਤੀਜਾ ਦਿਨ ਚੌਦਾਂ ਲੀਟਰ ਆਪਾਂ ਆਪਣੇ ਘਰੋਂ ਅੱਜ ਮਿਣ ਕੇ ਦੇ ਦਾਂਗੇ।
ਐ ਬੌਲਾ ਜਿਹੜਾ ਬਿਲਕੁਲ ਹਾਜ਼ਰ ਆ।
ਬੋਲਾ ਦੋ ਟਾਈਮ ਵੀਡੀਓ ਕਾਲ ਚੋਗੇ, ਜਿਹੜੇ ਵੀਰ ਨੇ ਲੈਣੀ ਦੋ ਟਾਈਮ ਚੋਗੇ ਆਪਾਂ ਫੇਰ ਦਵਾਂਗੇ ਗਾਂ।
ਠੀਕ ਹੈ, ਮਗਰ ਬੱਚਾ ਹੈਗਾ ਬਈ?
ਹਾਂਜੀ, ਮਗਰ ਵੱਛਾ ਵੀਰ ਜੀ।
ਲਓ ਮਗਰ ਬੱਚਾ ਦੋਸਤੋ, ਠੀਕ ਆ, ਠੀਕ ਆ ਜੀ। ਨਾੜੂ ਬਿਲਕੁਲ ਬੱਚੇ ਦੇ ਨਾਲ ਅੱਜ ਤੀਜਾ ਦਿਨ ਆ ਦੋਸਤੋ ਇਸ ਵੈੜ ਤੋਂ ਸੂਈ ਨੂੰ, ਤੇ ਦੂਜਾ ਸੂਆ, ਪਹਿਲੇ ਸੂਏ ਦੁੱਧ ਚੰਗਾ ਚਵਾਇਆ, ਇਸ ਵਾਰ ਜਿਹੜਾ ਦੋਸਤੋ ਹੁਣ ਚੌਦਾਂ ਕਿਲੋ ਬੌਲੇ ਤੇ ਚੱਲ ਰਹੀ ਆ, ਠੀਕ ਆ।
ਵੀਰ ਜੀ ਜਾਨ ਨਸਲ ਬੜੀ ਵੇਖੋ, ਪਿੱਠ ਪੁੜੇ ਤੋਂ ਕਿੱਦਾਂ ਮੰਨ ਲਓ ਚੌੜੀ ਜੁੜੀ ਗਾਂ ਏ, ਜਾਨ ਨਸਲ ਵਾਲੀ ਵੇਖੋ,
ਹਾਂਜੀ, ਹਾਂ ਲਓ, ਹਾਂ। ਸੋ ਆਰਡਰ ਕੁਆਲਿਟੀ ਵੇਖੋ ਦੋਸਤੋ, ਬਹੁਤ ਸੋਹਣਾ ਫਿਕਸ ਚੱਡਾ, ਫਿਕਸ ਆਰਡਰ ਦੇ ਵਿੱਚ ਆ। ਥਣ ਬਹੁਤ ਸੁਆਦੀ ਆ, ਪੂਰਾ ਹੱਥੀ ਚਵਾਈ ਵਾਲਾ ਲੰਬਾ ਥਣ, ਠੀਕ ਆ ਜੀ, ਮੁੱਠੀ ਮੁੱਠੀ ਥਣ, ਤੇ ਬਾਕੀ ਰੰਗ ਪ੍ਰਿੰਟ ਵੀ ਚੰਗਾ, ਠੀਕ ਆ।
ਮੋੜ ਲਾ
ਤੇ ਚੰਗੀ ਬੈੜ ਆ। ਬਾਕੀ ਆ ਤੁਸੀਂ ਆਰਡਰ ਦੀ ਕੁਆਲਿਟੀ ਤੋਂ ਅੰਦਾਜ਼ਾ ਲਾ ਹੀ ਲੈਣਾ, ਠੀਕ ਆ ਜੀ।
ਨਾ, ਜਾਨ ਨਸਲ ਬੜੀ ਵੀਰ ਜੀ।
ਆ ਆਹ ਦੇਖੋ ਫਿਕਸ ਲੇਵੇ ਹਵਾਨੇ ਦੇ ਵਿੱਚ।
ਬਾਕੀ ਇਹੋ ਜਿਹੇ ਥਣ ਤੋਂ ਦੋਸਤੋ ਉਮੀਦ ਆਪਾਂ ਚੰਗੀ ਕਰ ਸਕਦੇ ਆ ਵੀ ਚਵਾਈ ਬਹੁਤ ਐਂਡ ਲੱਗੀ ਹੋਊਗੀ, ਬਿਲਕੁਲ ਸਿਰਾ ਚਵਾਈ ਲੱਗੀ ਹੋਊਗੀ, ਠੀਕ ਹੈ ਜੀ, ਕਿਉਂਕਿ ਥਣ ਤੁਹਾਨੂੰ ਬਹੁਤ ਵਧੀਆ ਹੈਗਾ, ਮੁੱਠੀ ਥਣ। ਅੱਛਾ, ਜਦ ਆਪਾਂ ਮਤਲਬ ਕਿ ਚਲੋ ਅੱਗੋਂ ਆਈ ਆ, ਆਪਾਂ ਕਿੰਨੇ ਕੁ ਡੰਗ ਚਵਾਈ ਕੀਤੀ ਆਪਣੇ ਘਰ?
ਹਾਂਜੀ ਵੀਰ ਜੀ, ਆਪਾਂ ਦੋ ਟਾਈਮ ਚਵਾਈ ਕੀਤੀ ਆ।
ਅੱਛਾ ਜੀ।
ਹਾਂਜੀ, ਤੇ ਬਾਕੀ ਜਿਹੜੇ ਕਿਸੇ ਵੀਰ ਨੇ ਲੈਣੀ, ਆਪਾਂ ਵੀਡੀਓ ਕਾਲ ਚੋ ਕੇ ਦੋ ਟਾਈਮ ਦਵਾਂਗੇ।
ਹਾਂ,
ਤੇਰਾਂ ਤੋਂ ਚੌਦਾਂ ਲੀਟਰ ਅੱਜ ਇਸ ਟਾਈਮ ਇਹ ਤੋਂ ਰੈਡੀ ਹੋਊਗਾ।
ਹੂੰ,
ਹਾਂਜੀ, ਜੇ ਆਪਣੇ ਚਾਰ ਦਿਨ ਖੜ ਗਈ ਫਿਰ ਤੇ ਅਠਾਰਾਂ ਲੀਟਰ ਹੀ ਚੋ ਕੇ ਦਵਾਂਗੇ ਗਰੰਟੀ ਨਾਲ।
ਠੀਕ ਆ ਜੀ,
ਹੁਣ ਆਪਣੇ ਤੋਂ ਤੇਰਾਂ ਚੌਦਾਂ ਲੀਟਰ ਪਰ ਗਰੰਟੀ ਨਾਲ ਦਵਾਂਗੇ ਚੋ ਕੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਅੱਜ ਤੇਰਾਂ ਚੌਦਾਂ ਲੀਟਰ ਆ, ਠੀਕ ਹੈ ਜੀ, ਬੌਲਾ ਹੀ ਆ, ਬੌਲੇ ਤੇ ਹੀ ਕੋਈ ਵੀਰ ਤੁਸੀਂ ਮੰਨ ਕੇ ਸੌਦਾ ਕਰ ਲਿਓ, ਬੌਲਾ ਇਹਦੇ ਥੱਲੇ ਹਾਜ਼ਰ ਆ।
ਹਾਂਜੀ, ਬੋਲੇ ਤੇ। ਹਾਂਜੀ
ਆ ਲਓ ਜੀ, ਠੀਕ ਹੈ ਜੀ,
ਬਾਕੀ ਵੀਰ ਜੀ, ਇੱਕ ਮੰਨ ਲਓ ਵੀਡੀਓ ਵਾਡੀਓ ਦੇ ਕਰਕੇ ਥੋੜੀ ਸਵੇਰੇ ਟਾਈਮ ਨਾਲ ਚੋਈ ਆ, ਉਹਦੇ ਕਰਕੇ ਵੀ ਡੰਗਰ ਥੋੜਾ ਪਸਮਾ ਪਸਮੂ ਛੇਤੀ ਆ ਗਿਆ।
ਠੀਕ ਹੈ ਜੀ।
ਹਾਂਜੀ
ਆਜ਼ਾਦ, ਕੀ ਡਿਮਾਂਡ ਕਰਦਾ ਵੀਰ ਦੀ?
ਵੀਰ ਜੀ, ਵੈੜ ਤੇ ਵੇਖਦੀ ਹੈ ਪੰਤਾਲੀ ਹਜ਼ਾਰ ਦੀ, ਪਰ ਨਾ ਪੰਤਾਲੀ ਨਾ ਬਿਆਲੀ, ਚਾਲੀ ਹਜ਼ਾਰ ਹਜ਼ਾਰ ਰੁਪਈਆ ਛੱਡ ਦਾਂਗੇ।
ਆ ਚਾਲੀ ਚੋਂ ਵੀ?
ਚਾਲੀ ਚ ਵੀ ਇੱਕ ਹਜ਼ਾਰ ਛੱਡ ਦਾਂਗੇ, ਬਾਕੀ ਮੌਕੇ ਤੇ ਮਾਨਤਾਨ ਹੋਰ ਕਰ ਦਾਂਗੇ।
ਠੀਕ ਹੈ ਜੀ,
ਬਾਕੀ ਜਿਹੜੇ ਕਿ ਵੀਰ ਨੇ ਲੈਣੀ ਨਾ, ਦੋ ਟਾਈਮ ਆਪਣੇ ਤੋਂ ਵੀਡੀਓ ਕਾਲ ਚੋ ਕੇ ਲਵੇ, ਆਪਣਾ ਕੋਈ ਚੱਕਰ ਨਹੀਂਗਾ।
ਠੀਕ ਹੈ ਜੀ,
ਜੇ ਦੁੱਧ ਪੂਰਾ ਫਿਰ ਵੀਰ ਕਿਹੜੀ ਗੱਲੋਂ ਮੰਨ ਲਓ ਝਿਕਣਾ।
ਬਿਲਕੁਲ। ਲਓ ਦੋਸਤੋ, ਚਾਲੀ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ, ਇੱਕ ਹਜ਼ਾਰ ਰੁਪਈਆ ਮਾਨਤਾ ਨਾਲ ਚਾਲੀ ਹਜ਼ਾਰ ਦੇ ਵਿੱਚੋਂ, ਠੀਕ ਆ।
ਹਾਂਜੀ, ਇੱਕ ਹਜ਼ਾਰ ਰੁਪਈਆ ਛੱਡ ਦਾਂਗੇ। ਹਾਂ, ਆ ਵੇਖੋ ਲੇਵਲ ਬਹੁਤ ਨਿੱਗਰ ਸਾਫ ਸੁਥਰਾ, ਦੇਖੋ
ਬਾਕੀ ਠੰਡੀ ਧੀਰੀ ਪੂਰੀ ਆ, ਸੀਲ ਸਾਊ ਆ, ਅੱਜ ਜਿੱਦਾਂ ਮਰਜ਼ੀ ਵੇਖੋ, ਤਸੱਲੀ ਕਰੀ ਚੱਲਿਆ ਜੀ, ਠੀਕ ਆ।
ਦੇਖੋ। ਹਾਂਜੀ, ਇਹ ਦੇਖੋ।
ਤੇ ਬਹੁਤ ਵਧੀਆ ਫਿਕਸ ਹਵਾਨੇ ਲੇਵੇ ਵਾਲਾ ਦੋਸਤੋ ਪਸ਼ੂ, ਚੰਗਾ ਦੁੱਧ ਚਵਾ ਜਾਂਦਾ, ਉਹ ਸਾਰੇ ਵੀਰ ਜਾਣਦੇ ਹੋ ਤੁਸੀਂ, ਠੀਕ ਆ।
ਹਾਂਜੀ ਹਾਂ, ਬਾਕੀ ਜਾਨ ਨਸਲ ਵਾਲੀ ਵੇਖੋ ਵੀਰ, ਉੱਤੋਂ ਚੌੜੀ ਚੂੜੀ ਕਿੰਨੀ ਗਾਂ ਦੇਖੋ।
ਬਾਕੀ ਥਣ ਲੇਵੇ ਦੀ ਪੂਰੀ ਖਬਰਦਾਰ ਆ। ਹੂੰ, ਹਾਂ ਬਿਲਕੁਲ ਜੀ, ਬਿਲਕੁਲ।
ਜਾਨ ਨਸਲ ਵਾਲੀ ਥੋੜਾ ਰੰਗ ਹੀ ਚੀਨਾ ਜਿਹਾ ਏ, ਬਾਕੀ ਜਾਨ ਨਸਲ ਬੜੀ ਗਾਂ ਨੂੰ।
ਹਾਂ, ਨਹੀਂ ਘਰੇ ਚੋਣੀ ਆ ਜਿਹਨੇ ਨਾਲ ਇੰਨੇ ਰੇਟ ਦੇ ਵਿੱਚ ਕੋਈ ਮਾੜੀ ਨਹੀਂ ਗੀ, ਚੰਗਾ ਦੁੱਧ ਚਵਾਈ ਚੱਲੂਗੀ।
ਹਾਂ, ਮਾੜੀ ਨੀ ਵੀਰ ਜੀ, ਮੁੱਲ ਆਪਾਂ ਕੋਈ ਨਹੀਂ ਕੀਤਾ। ਮੰਨ ਲਓ ਸਤਾਰਾਂ ਅਠਾਰਾਂ ਲੀਟਰ ਵਾਲੀ ਕੋਈ ਇੰਨੇ ਦੀ ਦਿੰਦਾ ਨਹੀਂ, ਪਰ ਆਪਾਂ ਦੇ ਦਾਂਗੇ ਅੱਜ।
ਸਹੀ ਆ, ਸਹੀ ਹੈ, ਸਹੀ ਹੈ।
ਹਾਂਜੀ
ਬਹੁਤ ਵਧੀਆ ਦੋਸਤੋ ਵੱਛੀ, ਕੋਈ ਵੀਰ ਛੱਡ ਕੇ ਨਹੀਂ ਜਾਂਦਾਗਾ, ਦੂਰੋਂ ਜਿਹੜੇ ਆਉਂਦੇ ਹੋ ਤੁਸੀਂ।
ਹਾਂਜੀ
ਤੇ ਇੱਕ ਆਜ਼ਾਦ ਭਾ ਜਿਹੜੀ ਇੱਧਰ ਆ ਗਈ ਆਪਣੇ ਕੋਲ ਸੈਕਿੰਡ ਨੰਬਰ ਤੇ।
ਇਹ ਵੀਰ ਜੀ ਪਹਿਲਾ ਸੂਆ ਸੂਣਾ ਜੇ, ਮੂੰਹ ਤੋਂ ਦੋ ਦੰਦ, ਵੱਛੀ ਪੋਲੀ ਪਾਲੀ ਬੜੀ, ਦਿਨਾਂ ਚ ਕੱਢਦੀ ਚਾਰ ਪੰਜ।
ਹਾਂਜੀ, ਅੱਛਾ ਜੀ।
ਇਹ ਪਹਿਲਣ ਵੱਛੀ ਵੀਰ ਵੀਹ ਕਿਲੋ ਦੁੱਧ ਚਵਾਊਗੀ ਗਰੰਟੀ ਨਾਲ।
ਮੂੰਹ ਦੰਦੀ ਕਿਵੇਂ ਆ?
ਦੋਂਦੀ ਵੀਰ ਪਿਓਰ ਦੋ ਦੰਦ ਨਾ ਵੀਰ ਜੀ, ਪਿਓਰ ਦੋ ਦੰਦ ਦੇਖੋ।
ਕਹਿਣ ਵਾਲੀ ਗੱਲ ਤੇ ਨਹੀਂ ਕਿਤੇ? ਅੱਛਾ,
ਜੇ ਇਹਦੇ ਮੂੰਹ ਇਹਨੇ ਫੜਾਤਾ ਤੇ ਆਈ ਦੇਖੋ,
ਆ ਲਓ, ਆ ਲਓ ਜੀ। ਚੌਕ ਦੇ ਬਰਾਬਰ ਨਹੀਂ ਜਾਗੀ?
ਚੌ ਚੌਕ ਦੇ ਬਰਾਬਰ ਨਹੀਂ ਕੀਤੇ, ਪਰ ਤੁਸੀਂ ਚੌਕ ਹੀ ਮੰਨ ਲਓ। ਹਾਂ, ਚੌਕੀ ਮੰਨ ਲਓ।
ਕੋਈ ਚੌਗੀ ਮੰਨ ਲਈਏ ਹੈ।
ਹਾਂ, ਚੌਕੀ ਮੰਨ ਲਓ।
ਅੱਛਾ, ਇੱਕ ਕੰਨੀ ਵਾਲੇ ਦੁੱਧ ਦੰਦ ਆ।
ਹਾਂ ਹਾਂ ਠੀਕ ਆ।
ਲਓ ਵੀ ਦੋਸਤੋ, ਕੱਦ ਕਾਠ ਵੀ ਵੱਡਾ, ਚਲੋ ਨਵੀਂ ਦੀ ਨਵੀਂ ਆ, ਠੀਕ ਆ ਜੀ।
ਤੇ ਬਾਕੀ ਵੀਰ ਜੀ ਕੱਦ ਕਾਠ ਵੱਡਾ ਏ, ਨਵੀਂ ਆ,
ਪਹਿਲਾ ਸੂਆ ਦੋਸਤੋ ਚੌਗੀ ਵੱਛੀ ਨੇ ਪਹਿਲਾ ਸੂਆ ਸੂਣਾ, ਚੌਕ ਦੇ ਅਜੇ ਬਰਾਬਰ ਹੀ ਕੀਤੇ ਆ, ਠੀਕ ਆ।
ਬਾਕੀ ਕੱਦ ਕਾਠ ਵੀ ਵੱਡਾ ਏ। ਲੇਵਾ ਵੇਖੋ ਫਾੜੀ ਵਾਲਾ ਫਿਕਸ ਲੇਵਾ ਇਧਰ ਦੇਖੋ।
ਹਾਂ ਲਓ, ਠੀਕ ਹੈ ਜੀ। ਵਾਟਰ ਕੁਆਲਿਟੀ ਬਹੁਤ ਸੋਹਣੀ ਹੈ ਦੋਸਤੋ, ਫਿਕਸ ਹਵਾਨੇ ਲੇਵੇ ਦੇ ਵਿੱਚ ਆ। ਤੇ ਆਜ਼ਾਦ ਦਿਨ ਕਿੰਨੇ ਕੁ ਲੈ ਜੂ ਅਜੇ?
ਹਾਂਜੀ, ਦਿਨ ਵੀਰ ਜੀ ਇਹਦੇ ਤੇ ਚਾਰ ਪੰਜ ਦਿਨ ਇਹਦੇ ਪਿੰਡੋਂ ਆਪਾਂ ਵੈੜ ਲਈ ਆ।
ਚਾਰ ਪੰਜ।
ਹਾਂ, ਤੇ ਵੀਰ ਜੀ ਵੀਹ ਲੀਟਰ ਗਰੰਟੀ ਨਾਲ ਦੁੱਧ ਚਵਾ ਦੂਗੀ। ਵੇਖੋ ਲੇਵਾ ਲੂਆ ਬੜਾ ਫਿਟਿੰਗ ਵਾਲਾ ਲੱਗਾ ਪਿਆ ਇਹਨੂੰ।
ਹਾਂ ਲਓ ਜੀ, ਇੱਕ ਵਾਰੀ ਖੋਲ ਕੇ ਆਪਾਂ ਤੋੜ ਕੇ ਦਿਖਾਈਏ ਮਾੜਾ ਜਿਹਾ, ਥਣ ਥੁਣ ਦਿਖਾਉਣੇ ਆ ਬਾਹਰ, ਮਾੜਾ ਕੱਢ ਲਈਏ ਤੋਂ।
ਹਾਂਜੀ, ਤੇ ਬਾਕੀ ਥਣ ਥੁਣ ਵੀ ਬੜਾ, ਥਣ ਥੁਣ ਵੀ ਲੱਗਾ, ਇਹ ਨਹੀਂ ਕਿ ਮੰਨ ਲਓ ਕੋਈ ਛੋਟਾ ਥਣ ਨਹੀਂਗਾ।
ਬਾਕੀ ਦੋਸਤੋ ਪਹਿਲਣ ਦੇ ਹਿਸਾਬ ਨਾਲ ਵੇਖੋ ਤੁਸੀਂ, ਨਸਲ ਬਰੀਡ ਵਾਲੀ ਵੈੜ ਨੇ, ਜਿੱਦਾਂ ਆਪਾਂ ਨਾਰਮਲ ਇੱਕ ਦੇਖਦੇ ਆ ਵੀ ਨਸਲ ਬਰੀਡ ਦੇ ਵਿੱਚ ਵੈੜਾ ਬਹੁਤ ਲੇਵੇ ਹਵਾਨੇ ਵਾਲੇ ਪਾਸਿਓਂ ਦੋਸਤੋ ਕਮਾਲ ਕਰਦੀਆਂ ਨੇ।
ਲੇਵਾ ਵੇਖੋ ਵੀਰ ਜੀ ਇਹਨੂੰ ਮੰਨ ਲਓ ਕਿੱਡਾ ਸ਼ਾਨਦਾਰ ਲੱਗਾ ਏ।
ਆਹ ਦੇਖੋ, ਹਜੇ ਆਜ਼ਾਦ ਕੋਈ ਪੰਜ ਛੇ ਦਿਨ ਨਾਰਮਲ ਹੈ ਜੋ।
ਹਾਂ, ਚਾਰ ਪੰਜ ਦਿਨ ਵੀਰ ਜੀ ਰਹਿੰਦੇ ਜਿੰਨਾ ਤੋਂ ਆਪਾਂ ਖਰੀਦੀ, ਪਿੰਡੋਂ ਹੀ ਖਰੀਦੀ ਆ,
ਠੀਕ ਹੈ ਜੀ। ਲਓ ਦੋਸਤੋ ਵੀਰਾਂ ਦਾ ਵੀ ਪਿੰਡੋਂ ਹੀ ਆਪਾਂ ਖਰੀਦੀ ਆ, ਲੋਕਲੋਂ ਖਰੀਦੀ ਆ ਤੇ ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ, ਠੀਕ ਆ ਜੀ।
ਲੋਕਲ ਹੀ ਖਰੀਦੀ ਆ, ਐਵੇਂ ਫਾਰਮ ਦਾ ਆਖੀਏ ਕੋਈ ਫਾਇਦਾ ਨਹੀਂਗਾ।
ਬਾਕੀ ਤਿਆਰੀ ਵੇਖੋ ਬਾਕਮਾਲ, ਤਿਆਰੀ ਬਹੁਤ ਸੋਹਣੀ ਆ। ਆਹ ਫੇਸ ਕੁਆਲਿਟੀ ਤੋਂ, ਠੀਕ ਆ ਜੀ। ਸੋ ਰੰਗ ਬਲੈਕ, ਕੁਝ ਕੁ ਜਿਹੜਾ ਦੋਸਤੋ ਵਾਈਟ ਰੰਗ ਤੁਹਾਨੂੰ ਮਿਲ ਜੂਗਾ। ਬਲੈਕ ਵਾਈਟ ਦਾ ਕੰਬੀਨੇਸ਼ਨ, ਦੋ ਕਲਰ ਹੈਗੇ ਆ, ਠੀਕ ਹੈ ਜੀ, ਵਾਈਟ ਤੇ ਬਲੈਕ।
ਉਹਦੇ ਤੇ ਪੋਲੀ ਪਾਲੀ ਬਹੁਤ ਜ਼ਿਆਦਾ ਪਈ ਆ।
ਹਾਂ ਨਾ ਦੇਖੋ ਜੀ, ਇੱਥੇ ਖਿਲਾ ਰਹੇ ਹੋ ਵੀਰ ਕਾਸ਼, ਥੋੜਾ ਅੱਗੇ ਕਰਿਆ ਜੀ।
ਖਿਲਾਰ ਦੇ ਥਾਂ ਥਣ ਦਿਖਾ ਲੈਂਦੇ। ਮੈਂ ਕਿਹਾ ਥਣ ਥੋੜੀ ਪੂਰਾ ਲੱਗਾ, ਨਹੀਂ ਕੋਈ ਛੋਟਾ ਏ। ਗਾਂਹ ਤੋਰ ਤੇ ਮਾੜਾ ਜਿਹਾ, ਥੋੜੀ ਗਾਂਹ ਤੋਰ, ਗਾਂਹ ਤੋਰ, ਹਟ।
ਆ ਤੋਰਿਆ ਥੋੜਾ ਗਾਂਹ, ਠੀਕ ਹੈ ਜੀ। ਸੋ ਬਾਕੀ ਸਟਰਕਚਰ ਬਹੁਤ ਸੋਹਣਾ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਮੂੰਹੋਂ ਦੰਦੀ ਵੀ ਤੁਹਾਨੂੰ ਚੈੱਕ ਕਰਾਤੀ ਆਪਾਂ ਚੌਗੀ, ਪਹਿਲਾ ਸੂਆ ਵੱਛੀ ਨੇ ਸੂਣਾ, ਠੀਕ ਆ।
ਹਾਂ ਹਾਂਜੀ, ਚੌਗੀ ਆ।
ਬਹੁਤ ਪਿਆਰੀ, ਛੋਟਾ ਕੰਨ, ਬਾਕੀ ਫੇਸ ਕੁਆਲਿਟੀ ਕੋਈ ਜਿਹੜੀ ਆ ਭਜਾਕਲ ਜੀ ਨਹੀਂ ਹੈਗੀ ਕਿ ਬਿਲਕੁਲ ਨਰਮ ਠੰਡੀ ਧੀਰੀ।
ਬਾਕੀ ਵੀਰ ਜੀ ਲੇਵੇ ਵੱਲੋਂ ਵੱਡੀਆਂ ਗਾਵਾਂ ਨੂੰ ਰਿਕਾਰਡ ਫੇਲ ਕਰ ਦੂਗੀ।
ਹਾਂ
ਅਜੇ ਪੋਲੀ ਪਾਲੀ ਬੜੀ ਪਈ ਆ। ਉਹ ਫਿਟਿੰਗ ਵਾਲਾ ਲੇਵਾ ਵੇਖੋ ਚੌਰਸ ਪੂਰਾ।
ਅੱਛਾ ਆਜ਼ਾਦ ਵੀਰੇ, ਲੈਣ ਦੇਣ ਦੀ ਗੱਲ ਤੇ ਅੱਗੇ ਗੱਲ ਮੁੱਕਦੀ ਆ।
ਵੀਰ ਜੀ ਵੈੜ ਤਾਂ ਵੇਖਦੀ ਪੰਜਾਹ ਬਾਹਰ ਹੀ, ਪਰ ਆਪਣਾ ਪੰਜਾਹ ਨਾ ਅੜਤਾਲੀ, ਇਹ ਛਿਆਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂ ਹਾਂ ਛਿਆਲੀ ਹਜ਼ਾਰ ਦੀ ਤੁਸੀਂ ਇੱਥੇ ਦੇ ਹੀ ਦੇਣੀ ਆਪਾਂ ਕੀ।
ਹਾਂਜੀ ਦੇ ਦਾਂਗੇ, ਵਿੱਚ ਮਾਨਤਾਨ ਕਰ ਹਜ਼ਾਰ ਛੱਡ ਤੇ ਪੂਰੇ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂ ਚੰਗੀ ਆ ਬੱਚੀ, ਕੋਈ ਮਹਿੰਗੀ ਨਹੀਂ ਇੰਨੇ ਚ।
ਹਾਂਜੀ ਬਾਕੀ ਵੈੜ, ਹਾਂ ਵੀਰ ਕੋਈ ਵੈੜ ਮਹਿੰਗੀ ਨਹੀਂ ਇਹੋ ਜਿਹੀ, ਪਰ ਵੈੜ ਕੋਈ ਪੰਤਾਲੀ ਦੀ ਦਿੰਦਾ ਨਹੀਂ, ਪਰ ਆਪਾਂ ਦੇ ਦਾਂਗੇ।
ਬਾਕੀ ਸਫਾਈਆਂ ਸਫੂਈਆਂ ਬੜੀਆਂ ਲੱਗੀਆਂ ਅਲੰਕਾਰਾਂ ਚੀਜ਼।
ਹਾਂਜੀ ਦੁੱਧ ਚਲੋ ਵੀਰ ਜੀ ਮੰਨ ਲਓ ਵੀਹ ਕਿਲੋ ਦੇ ਚਵਾਉਣਾ ਚਾਹਣਾ, ਪਰ ਸਤਾਰਾਂ ਅਠਾਰਾਂ ਵੀ ਦੇ ਜਾਣਾ ਇੰਨੇ ਰੇਟ 'ਚ, ਤੇ ਕੋਈ ਮਹਿੰਗੀ ਨਹੀਂ ਗੀ।
ਹਾਂ ਬਿਲਕੁਲ ਜੀ ਬਿਲਕੁਲ। ਲਓ ਦੋਸਤੋ ਸੋਹਣੇ ਸਟਰਕਚਰ ਦੇ ਵਿੱਚ ਆ, ਬਾਕੀ ਦੁੱਧ ਸੋਹਣਾ ਚਵਾ ਦੂਗੀ, ਜਿਹੋ ਜਿਹਾ ਥਣ ਭਾਂਡਾ ਕਰਮਾਲੀ ਨੂੰ ਲੱਗਾ, ਠੀਕ ਆ।
ਹਾਂ ਪਹਿਲੇ ਹਾਂਜੀ ਬਾਕੀ ਯਾਰ ਨਸਲ ਵਾਲੀ ਨੇ ਸੁਣਦਿਆਂ ਸੁਣਦਿਆਂ ਬੜਾ ਬਣ ਜਾਣਾ।
ਹਾਂ ਬਿਲਕੁਲ। ਅੱਜ ਤੋਂ ਬਾਅਦ ਆਪਾਂ ਦੋ ਤਿੰਨਾਂ ਦਿਨਾਂ ਦੇ ਵਿੱਚ ਇਹਨੇ ਪਛਾਣ ਨਹੀਂ ਆਉਣੀ ਜੀ, ਅੱਜ ਦੀ ਵੇਖੀ ਤੇ ਕੱਲ ਦੀ।
ਮੈਂ ਨਾ ਵੀਰ ਜੀ ਪਤਾ ਨੀ ਲੱਗਣਾ, ਮੰਨ ਲਓ ਅੱਜ ਹੋਰ ਭਲਕੇ ਹੋਰ ਪਰਸੋਂ ਹੋਰ, ਜੇ ਦੋ ਤਿੰਨ ਦਿਨ ਕੱਢ ਗਈ ਨਾ ਵੈੜ ਬਣੂ ਬੜੀ, ਪੋਲੀ ਪਾਲੀ ਬਹੁਤ ਜ਼ਿਆਦੀ ਪਈ ਅਜੇ।
ਹੂੰ ਹੂੰ ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਬਾਕੀ ਮੁੱਲ ਵੀਰ ਜੀ ਆਪਾਂ ਕੋਈ ਜ਼ਿਆਦਾ ਨਹੀਂ ਕੀਤਾ, ਮੁੱਲ ਤੇ ਸਾਰਾ ਦਸ ਬਾਰਾਂ ਕਿਲੋ ਵਾਲਾ ਹੀ ਕੀਤਾ ਏ। ਤੇ ਬਾਕੀ ਥਣ ਵੇਖੋ ਕਿੱਡਾ ਲੱਗਾ, ਜੇ ਧਾਰਾਂ ਪਾ ਥਣ ਕੱਢੂ ਬੜਾ।
ਹਾਂ ਲਓ ਜੀ,
ਹਾਂਜੀ ਬਾਕੀ ਚਮਕ ਚਮਕ ਵੀ ਚੰਗੀ ਆ, ਕੋਈ ਲਿੱਸੀ ਰਾਜੀ ਤੇ ਨਹੀਂ।
ਠੀਕ ਆ। ਆ ਚੰਗੀ ਓਵਰਆਲ ਸਾਰੀ ਵੈੜ ਹੀ ਚੰਗੀ ਆ।
ਹਾਂ
ਪੰਤਾਲੀ ਹਜ਼ਾਰ,
ਪੰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ।
ਠੀਕ ਆ।
ਹਾਂਜੀ ਪਿੰਡੋਂ ਲਈ ਆ, ਥੋੜਾ ਜਾਇਜ਼ ਕਮਾਈ ਕਰਕੇ ਦੇਤੀ, ਕਿਉਂਕਿ ਅਗਲੇ ਵੀਡੀਓ ਵੇਖਣੀ, ਅਗਲੇ ਇੰਨੇ ਜਾ ਕੇ ਬਣਾ ਲਏ, ਇੰਨੇ ਬਣਾ ਲਏ, ਮੁੜ ਕੇ ਕਿੰਨੇ ਡੰਗਰ ਨਹੀਂ ਪਿੰਡੋਂ ਦੇਣਾ।
ਹਾਂ ਆ ਪਿੰਡ ਦਾ ਵੀ ਮਸਲਾ ਹੈ।
ਆਹ ਪਿੰਡ ਦਾ ਇਹ ਵੀ ਮਸਲਾ ਹੁਣ ਚਲੋ ਲਈ ਆ, ਚਲੋ ਉਹਨਾਂ ਨੂੰ ਵੀ ਪਤਾ ਏ ਸਾਰਾ ਦੋ ਤਿੰਨ ਹਜ਼ਾਰ ਰੁਪਇਆ ਕਮਾਈ ਰੱਖ ਕੇ ਪਾ ਦੀ, ਵਿੱਚ ਕੋਈ ਛੋਟ ਛਾੜ ਵੀ ਹੋਣੀ ਆ।
ਹੂੰ ਹੂੰ
ਹਾਂਜੀ
ਬਿਲਕੁਲ ਜੀ ਬਿਲਕੁਲ।
ਤੇ ਅੱਛਾ ਆਜ਼ਾਦ, ਅੱਗੇ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਜਰਸੀ ਆ ਗਈ।
ਇਹ ਵੀਰ ਜੀ ਜਰਸੀ ਆ ਗਈ ਜੇ। ਜਰਸੀ ਬੜੇ ਜਣੇ ਮੰਗਦੇ, ਜਰਸੀ ਚਲੋ ਆਪਾਂ ਬੜੀ ਘੱਟ ਲਈ ਆ, ਇਹ ਹੁਣ ਪਹਿਲੀ ਵਾਰ ਲਿਆਂਦੀ ਆ।
ਹੂੰ ਹੂੰ ਜਰਸੀ ਆ। ਤੇ ਪਹਿਲਾ ਸੂਆ ਕਿ ਦੂਜਾ?
ਹਾਂਜੀ, ਇਹ ਇਹ ਵੀਰ ਜੀ ਦੂਜਾ ਸੂਆ ਏ।
ਦੂਜਾ ਸੂਆ।
ਦੇਣੇ ਨੂੰ ਅੱਜ ਪੰਜ ਤੋਂ ਛੇ ਦਿਨ ਹੋ ਗਏ ਸੂਈ ਨੂੰ।
ਮਗਰ ਕੀ ਆ?
ਮਗਰ ਬੱਚਾ ਏ।
ਮਗਰ ਵੀ ਬੱਚਾ।
ਹਾਂਜੀ, ਆਹ ਵੇਖੋ ਬੱਚਾ, ਪੂਰਾ ਬੱਚਾ ਜੇ ਵੇਖੋ।
ਆਹ ਦੇਖੋ ਠੀਕ ਆ, ਮਗਰ ਵੀ ਬੱਚਾ ਦੋਸਤੋ, ਪੰਜਾਂ ਛੇਆਂ ਕੁ ਦਿਨਾਂ ਦੀ ਸੂਈ ਆ, ਦੂਜਾ ਸੂਆ ਤੇ <clears throat> ਬੌਲੇ ਤੋਂ ਬਾਹਰ ਹੀ ਆ ਗਈ ਹੈ।
ਹਾਂਜੀ ਹਾਂਜੀ, ਦੂਜਾ ਸੂਆ।
ਦੁੱਧ ਕਿੰਨਾ?
ਨਹੀਂ ਵੀਰ ਜੀ, ਮੰਨ ਲਓ ਬੋਲੇ ਤੋਂ ਬਾਹਰ ਹੀ, ਮੰਨ ਲਓ ਅੱਜ ਪੰਜਵਾਂ ਦਿਨ ਹੋ ਗਿਆ, ਮੰਨ ਲਓ ਬੋਲਾ ਹੁੰਦਾ ਸਾਰਾ ਤਿੰਨ ਕੁ ਦਿਨ ਹੀ।
ਹਾਂ
ਅੱਜ ਪੰਜਵਾਂ ਦਿਨ ਇਸ ਟਾਈਮ ਤੋਂ ਦੁੱਧ ਹੋਊ ਨੌ ਕਿਲੋ, ਅੱਠ ਲੀਟਰਾਂ ਦੀ ਆਪਣੀ ਗਰੰਟੀ ਹੋਊਗੀ। ਦੁੱਧ ਜ਼ਿਆਦਾ ਨਹੀਂ, ਮੰਨ ਲਓ ਦਸ ਦੇ ਵਿੱਚ ਵਿੱਚ ਚਵਾਊਗੀ, ਦਸ ਗਿਆਰਾਂ ਇੰਨਾ ਕੁ ਚਵਾਊਗੀ, ਕਿਉਂਕਿ ਜਰਸੀ ਇਹਨੂੰ ਆਪਾਂ ਚੌਦਾਂ ਪੰਦਰਾਂ ਕਿਲੋ ਦਾ ਕੋਈ ਫਾਇਦਾ ਨਹੀਂਗਾ, ਕਿਉਂਕਿ ਇਹ ਚਵਾਉਂਦੀਆਂ ਇੰਨਾ ਕਿ ਦਸ ਕੁ ਲੀਟਰ ਮੰਨ ਲਓ ਜਾਇਜ਼ ਇਹਨਾਂ ਵਾਸਤੇ ਜਾਇਜ਼ ਆ।
ਦਸ ਹਜ਼ਾਰ। ਉਹ ਨਹੀਂ ਨਹੀਂ, ਗੱਲ ਜਿੰਨੀ ਕਾ ਵੀ ਜਾਇਜ਼ ਆ, ਜਾਇਜ਼ ਗੱਲ ਆ ਹਨਾ। ਪੰਦਰਾਂ ਕਿਲੋ ਝੂਠੀ ਗੱਲ ਆਪਾਂ ਕਿਉਂ ਕਰਨੀ ਹਨਾ।
ਚੋ ਤੇਰਾਂ ਵੀ ਵੀਰ ਇਹਦਾ ਆਖੀਏ, ਤੇਰਾਂ ਵੀ ਇਹਦੇ ਝੂਠੀ ਜੇ।
ਹਾਂ
ਇਹਨੇ ਜਿਹੜਾ ਚਵਾਉਣਾ ਉਹਨੇ ਦਸ ਤੋਂ ਗਿਆਰਾਂ ਲੀਟਰ ਹੀ ਚਵਾਉਣਾ ਏ।
ਹਾਂ, ਬਾਕੀ ਦਸ ਕਿਲੋ ਬਹੁਤ ਹੁੰਦਾ।
ਹਾਂਜੀ, ਬਾਕੀ ਵੀਰ ਜੀ ਇਹਨਾਂ ਦਾ ਮੱਝ, ਹਾਂ ਬਸ।
ਦਸ ਕਿਲੋ ਵਾਲੀ ਮੱਝ ਵੀ ਅੱਜ ਕੱਲ ਚੰਗੇ ਪੈਸੇ ਖਰਚ ਕਰ ਲਈਏ, ਕੋਈ ਸਵਾ ਸਵਾ ਲੱਖ ਵੀ ਲਾ ਦਈਏ, ਦਸ ਕਿਲੋ ਵਾਲੀ ਮਿਲਦੀ ਕੀ।
ਬਾਕੀ ਵੀਰ ਜੀ ਇਹਨਾਂ ਦਾ ਦੁੱਧ ਇੱਕ ਫਿਰ ਮੱਝਾਂ ਦੇ ਦੁੱਧ ਵਰਗਾ ਹੀ ਆ, ਫਿਰ ਕੋਈ ਗਰਮੀ ਨਹੀਂ, ਕੋਈ ਵੰਡ ਵੁੰਡ ਤੇ ਇਹਨਾਂ ਦਾਣੇ ਦੀ ਲੋੜ ਨਹੀਂ, ਜਿਹੋ ਜਿਹਾ ਪਾਲਿਆ ਉਹੋ ਜਿਹਾ ਨਾ ਕਰਮ ਵਾਲੀਆਂ ਨੇ ਖਾ ਲੈਣਾ।
ਹਾਂ ਬਿਲਕੁਲ, ਹਾਂ ਠੀਕ ਹੈ ਜੀ।
ਹਾਂਜੀ, ਕਸ਼ ਖੋਲੀ।
ਲਓ ਦੋਸਤੋ, ਜਰਸੀ ਬਰੀਡ ਦੇ ਵਿੱਚ ਮਗਰ ਬੱਚਾ, ਪੰਜਾਂ ਦਿਨਾਂ ਦੀ ਸੂਈ ਆ, ਠੀਕ ਹੈ ਜੀ।
ਹਾਂਜੀ, ਬਾਕੀ ਚੋਣ ਚਾਣ ਵੀਰ ਕੋਈ ਵੰਗਾ ਨਹੀਂ ਪਾਉਣਾ, ਇਦਾਂ ਬਹਿ ਜਾਣਾ ਥੱਲੇ ਬੱਚਾ ਛੱਡ ਕੇ।
ਤੇ ਠੀਕ ਆ ਆਜ਼ਾਦ, ਇੱਕ ਵਾਰੀ ਫੇਰ ਕਨਫਰਮ ਕਰਾ ਦਈਏ ਜਿਹੜਾ ਅੱਜ ਮੌਕੇ ਤੇ ਦੁੱਧ ਕਿੰਨਾ, ਅੱਠ ਕਿ ਨੌ?
ਵੀਰ ਜੀ ਹੋਊ ਨੌ ਕਿਲੋ, ਆਪਣੀ ਅੱਠ ਲੀਟਰਾਂ ਦੀ ਗਰੰਟੀ ਹੋਊਗੀ।
ਠੀਕ ਹੈ ਜੀ,
ਦੁੱਧ ਨੇ ਵੀਰ ਜੀ ਦਸ ਕੁ ਕਿਲੋ ਹੀ ਚਵਾਉਣਾ, ਦਸ ਗਿਆਰਾਂ ਹੀ ਆ ਮੰਨ ਲਓ, ਜਾਂ ਬਾਰਾਂ ਬੂਰਾਂ ਤੇ ਨਹੀਂ ਜੇ ਮੰਨ ਲਓ ਇਹ ਭਰਦੀਆਂ।
ਠੀਕ ਹੈ ਜੀ। ਤਾਂ ਦੋਸਤੋ ਵੀਰਾਂ ਦਾ ਵੀ ਵੇਚਣ ਦੇ ਮਾਰੇ ਇਹ ਗੱਲ ਨਹੀਂ ਹੈਗੀ ਵੀ ਚੌਦਾਂ ਕਿਲੋ ਕਹੀ ਜਾਈਏ, ਪੰਦਰਾਂ ਕਹੀ ਜਾਈਏ, ਵੀ ਜਿੱਡੀ ਕਿ ਨਸਲ ਬਰੀਡ ਆ ਜਰਸੀ ਦੇ ਵਿੱਚ ਵੀ ਦਸ ਗਿਆਰਾਂ ਦਸ ਗਿਆਰਾਂ ਲੀਟਰ ਹੀ ਚਵਾਈ ਚੱਲਣਾ ਇਹਨੇ, ਉਹਨਾਂ ਹੀ ਇਹਦੇ ਲਈ ਬਹੁਤ ਆ।
ਹਾਂ ਹਾਂ,
ਬਾਕੀ ਖਾਣਾ ਪੀਣਾ ਵੀ ਇਹਨੇ ਨਾਰਮਲ ਹੀ ਹੁੰਦਾ, ਠੀਕ ਆ ਜੀ।
ਨਾਰਮਲੀ
ਥੋੜੀ ਖੁਰਾਕ ਖਾ ਕੇ ਕਰਮ ਵਾਲੀ ਨੇ ਦੁੱਧ ਇਹਨਾਂ ਚਵਾਈ ਚੱਲਣਾ। ਬਾਕੀ ਥਣ ਥੁਣ ਦੀ ਇੱਕ ਵਾਰੀ ਤੁਹਾਨੂੰ ਆਪਾਂ ਕੁਆਲਿਟੀ ਵਿਖਾ ਦਿੰਦੇ ਹਾਂ, ਬਿਲਕੁਲ ਨੇੜੇ ਤੋਂ ਸਾਈਜ਼ ਵਿਖਾ ਦਿੰਦੇ
ਕੋਈ ਵੰਗਾ ਨਹੀਂ ਪਾਉਣਾ ਵੀਰ ਜੀ, ਬਸ ਇਦਾਂ ਥੱਲੇ ਬਹਿ ਜਾਣਾ ਬੱਚਾ ਛੱਡ ਕੇ, ਰੱਸੀ ਪਾਉਣ ਦੀ ਲੋੜ ਨਹੀਂ।
ਹਾਂ।
ਥਣ ਥੋਣੀ ਬਹੁਤ ਸਾਫ਼ ਲੱਗੀ ਦੇਖੋ। ਬਾਕੀ ਯਾਰ ਨਸਲ ਵਾਲੀ ਆ, ਪਿਓਰ ਜਰਸੀ ਦੇਖੋ, ਗਰਮੀ ਗੁਰਮੀ ਨਾ ਵੀ ਕੋਈ ਇਹਨੂੰ। ਬਾਕੀ ਇਹਨਾਂ ਇੱਕ ਬੱਝੀ ਘਰੇ ਫੱਬਦੀ ਜੇ, ਹੋਰ ਗੱਲਾਂ ਦੀਆਂ ਗੱਲਾਂ ਜੇ।
ਹਾਂ ਹਾਂ, ਚੰਗੀ ਆ ਜਿੰਨੀ ਵੀ ਆ, ਥਣ ਥੁਣ ਬੜਾ ਵਧੀਆ ਲੱਗਾ ਹਨਾ, ਹੱਥੀ ਚਵਾਈ ਦਾ ਥਣ।
ਹਾਂਜੀ ਹਾਂਜੀ
ਤੇ ਇਹਦਾ ਯਾਦ ਕੀ ਕਰਦੇ ਮੁੱਲ ਵੀਰੇ?
ਵੀਰ ਜੀ, ਇਹਦਾ ਦੁੱਧ ਦੇ ਹਿਸਾਬ ਨਾਲ ਆਪਾਂ ਮੁੱਲ ਕਰਨਾ ਹੈ, ਆਪਾਂ ਇਹ ਨਹੀਂ ਆਖਣਾ ਕਿ ਬਰੀਡ ਵਾਲੀ ਜਾਂ ਕਿੱਦਾਂ, ਜਿੰਨਾ ਕੁ ਦੁੱਧ ਉਹਨਾਂ ਕੁ ਮੁੱਲ ਕਰਨਾ।
ਹਾਂ,
ਮੁੱਲ ਪੈਂਤੀ ਕਰੀਏ, ਛੱਤੀ ਕਰੀਏ, ਇਹ ਵੀਰ ਤੇਤੀ ਹਜ਼ਾਰ ਦੀ ਦੇ ਦਾਂਗੇ।
ਤੇਤੀ ਹਜ਼ਾਰ ਦੀ ਕਰਦੀ।
ਹਾਂਜੀ, ਬੱਤੀ ਦੀ ਦੇ ਦਾਂਗੇ,
ਹੋਰ ਹੋਰ ਕੋਈ ਗੁੰਜਾਇਸ਼
ਇਕੱਤੀ ਹਜ਼ਾਰ ਦੀ ਦੇ ਦਾਂਗੇ, ਚਲੋ ਨਾ ਪੂਰੇ ਤੀਹ ਦੀ ਦੇ ਦਾਂਗੇ।
ਭੈਣ ਭਰਾ ਹੈ? ਪੂਰੇ ਤੀਹ ਦੀ।
ਹਾਂਜੀ, ਤੇ ਬਾਕੀ ਜਿਹੜੇ ਕਿ ਵੀਰ ਨੇ ਲੈਣੀ ਨਾ, ਆਪਾਂ ਦੋ ਟਾਈਮ ਚੋ ਕੇ ਫੇਰ ਅਗਲੇ ਨਾਲ ਆਪਣੇ ਨਾਲ ਸੌਦਾ ਕਰ ਲੇ, ਕੋਈ ਸ਼ੱਕ ਨਹੀਂ।
ਠੀਕ ਆ ਜੀ, ਆ ਬਿਲਕੁਲ ਜੀ ਵੀ।
ਆਪਣਾ ਦੁੱਧ ਇੰਨਾ ਕਿ ਦਸ ਗਿਆਰਾਂ ਕਿਲੋ ਚੋਣਾ, ਭਲ ਕੇ ਕੋਈ ਫੋਨ ਨਾ ਕਰੇ ਬਈ ਇੰਨਾ ਨਹੀਂ ਇੰਨਾ। ਹੁਣ ਇਸ ਟਾਈਮ ਨੌ ਹੋਊਗਾ, ਪਰ ਆਪਾਂ ਅੱਠ ਕਰਕੇ ਭੇਜਾਂਗੇ।
ਹਾਂ ਲਓ ਜੀ,
ਤੇ ਦੁੱਧ ਦਸਾਂ ਤੋਂ ਬਾਹਰ ਨਹੀਂ ਜਿਹਨੇ ਜਾਣਾ, ਦਸ ਦੇ ਵਿੱਚ ਵਿੱਚ ਰਹੂਗੀ, ਦਸ ਗਿਆਰਾਂ ਹੀ।
ਲਓ ਵੀ ਭਰਾਵੋ, ਦੁੱਧ ਦੀ ਵੀ ਤੁਹਾਨੂੰ ਕਪੈਸਿਟੀ ਦੱਸਤੀ ਆ ਵੀ ਐਵੇਂ ਵੇਚਣ ਦੇ ਮਾਰੇ ਵੀਰਾਂ ਦਾ ਵੀ ਐਵੇਂ ਕਹੀ ਚੱਲੀਏ ਵੀ ਤੇਰਾਂ ਦੇ ਦੂ, ਚੌਦਾਂ ਦੇ ਦੂ, ਠੀਕ ਆ, ਵੀ ਦਸ ਗਿਆਰਾਂ ਦਸ ਤੱਕ ਚੱਲਣ ਵਾਲੀ ਵਹਿੜ ਆ ਤੇ ਤੀਹ ਹਜ਼ਾਰ ਦੀ ਹਾਂ ਨਾ ਜਿਹੜੀ ਉਹ ਤੀਹ ਹਜ਼ਾਰ ਦੀ ਮਿਲ ਜੂਗੀ।
ਹਾਂ, ਕਿਉਂਕਿ ਆਪਾਂ ਵੇਚਣ ਦੇ ਮਾਰੇ ਤੇਰਾਂ ਚੌਦਾਂ ਕੀ ਕੋਈ ਫਾਇਦਾ ਨਹੀਂਗਾ। ਹਾਂ, ਦਸ ਕੁ ਤੱਕ ਚੱਲਣ ਵਾਲੀ ਆ ਬਸ। ਬਾਕੀ ਵੀਰ ਜੀ ਲੋਕ ਵੀ ਸਿਆਣੇ, ਮੰਨ ਲਓ ਤੇਰਾਂ ਤੂਰਾਂ ਥੋੜੀ ਥੋੜੀ ਨਾ ਭਰਦੀਆਂ, ਮੰਨ ਲਓ ਦਸ ਗਿਆਰਾਂ ਕਿਲੋ ਵੀ ਮੰਨ ਲਓ ਦੇਈ ਜਾਣ ਬੜਾ ਏ।
ਬਸ ਜੀ ਬਸ। ਬਾਕੀ ਆਹ ਵੇਖੋ ਜੀ ਥਣ ਥੁਣ, ਠੀਕ ਆ, ਥਣ ਲੇਵੇ ਵੈਸੇ ਅ, ਤਿੰਨ ਵੈੜਾਂ ਦਿਖਾਈਆਂ ਦੋਸਤੋ, ਤਿੰਨਾਂ ਦੇ ਬਿਲਕੁਲ ਇੱਕੋ ਜਿਹੇ ਆ, ਮੁੱਠੀ ਮੁੱਠੀ ਰੁਕ ਰੁਕ ਥਣ ਆ, ਕੋਈ ਇਹ ਨਹੀਂ ਵੀ ਛੋਟੇ ਜਿਹੇ ਥਣ, ਠੀਕ ਹੈ।
ਹਾਂਜੀ,
ਚੰਗੀਆਂ ਵੈੜਾਂ ਨੇ। ਇਹ ਤੀਹ ਹਜ਼ਾਰ ਦੇ ਵਿੱਚ ਤੁਹਾਨੂੰ ਨਗ ਮਿਲ ਜੂਗਾ। ਦੋ ਜਿਹੜੇ ਪਸ਼ੂ ਦੋਸਤੋ ਅੱਜ ਸੂਏ ਸੀਗੇ ਵੀਰ ਆਜ਼ਾਦ ਦੇ ਬਿਲਕੁਲ ਇਸ ਕਿੱਲੇ ਤੋਂ।
ਹਾਂਜੀ,
ਇੱਕ ਵੈੜ ਤੁਹਾਨੂੰ ਦਿਖਾਤੀ ਹੈ ਚੌਕੀ, ਪਹਿਲਾ ਸੂਆ ਸੂਣੀ ਹੈ, ਬਹੁਤ ਸੋਹਣੇ ਕੱਦ ਕਾਠੀ ਦੇ ਵਿੱਚ ਆ। ਸੋ ਤਿੰਨੇ ਵੈੜਾਂ ਚੰਗੀਆਂ ਨੇ, ਪਸ਼ੂ ਬਿਲਕੁਲ ਸਾਫ਼ ਸੁਥਰੇ ਹੁੰਦੇ ਆ ਦੋਸਤੋ ਹਰ ਵਾਰ ਜਦੋਂ ਵੀ ਆਪਾਂ ਤੁਹਾਨੂੰ ਦਿਖਾਈਦੇ ਆ। ਤੇ ਇੱਥੇ ਆਓ, ਆਪਣੀ ਨਰਖ ਪਰਖਾ ਤਸੱਲੀ ਕਰੋ, ਚੋਵੋ ਜਿਹੜਾ ਪਸ਼ੂ ਸੋਇਆ, ਗੱਭਣ ਪਸ਼ੂ ਆਪਣਾ ਹੱਥੀ ਇੱਕ ਵਾਰੀ ਤਿੱਪ ਕੇ ਜ਼ਰੂਰ ਤਸੱਲੀ ਕਰ ਲਿਆ ਕਰੋ, ਠੀਕ ਹੈ ਜੀ। ਤੇ ਆਜ਼ਾਦ ਹੋਰ ਕੋਈ ਗੱਲਬਾਤ ਵੀਰ?
ਬਸ ਵਧੀਆ ਵੀਰ ਜੀ, ਜਿਹੜੇ ਕਿਸੇ ਵੀਰ ਨੇ ਲੈਣੀ ਆਪਣੀ ਇਹੋ ਬੇਨਤੀ, ਆਪਣੇ ਨਾਲ ਸੌਦਾ ਕਰ ਲੇ। ਦੋ ਟਾਈਮ ਵੀਡੀਓ ਕਾਲ ਤੇ ਚੋ ਕੇ ਦੇਵਾਂਗੇ, ਤੀਜੇ ਟਾਈਮ ਭਾਵੇਂ ਆਪ ਆ ਜੇ, ਭਾਵੇਂ ਆਪਣੇ ਘਰ ਜਾ ਕੇ ਚਵਾਈ ਕਰਾ ਕੇ ਤੇ ਫਿਰ ਆਪਣੇ ਨਾਲ ਪਾਸ ਕਰਕੇ ਫਿਰ ਪੈਸੇ ਮਾਇਆ ਕਰਦੇ, ਆਪਾਂ ਨੂੰ ਕੋਈ ਧੁੜਕੂ ਨਹੀਂ ਆ।
ਹਾਂ ਆ ਬਿਲਕੁਲ ਜੀ, ਜਦੋਂ ਕੰਮ ਹੈ ਵੀ ਸੋਨੇ ਵਰਗਾ ਕੰਮ ਕਰਨਾ।
ਹਾਂਜੀ, ਬਸ ਜਦੋਂ ਵੀਰ ਜੀ ਆਪਣੀ ਚੀਜ਼ ਹੀ ਸੋਹਣਾ, ਆਪਾਂ ਕਿਹੜੀ ਗੱਲੋਂ ਡਰਨਾ। ਆਪਾਂ ਸੌਦਾ ਕਰ ਲਈਏ, ਅਗਲੇ ਨੂੰ ਮੁੜ ਕੇ ਦੋ ਟਾਈਮ ਬਈ ਸਾਡਾ ਟਾਈਮ ਨਹੀਂ ਚਵਾਉਣ ਤੇ, ਕਿਉਂ ਨਹੀਂ ਚਵਾਉਣ ਜੇ ਅਗਲੇ ਪੈਸੇ ਦੇਣੇ, ਦੋ ਟਾਈਮ ਚੋ ਕੇ ਦੋ ਅਗਲੇ ਤੋਂ।
ਹਾਂ ਨਹੀਂ ਬਾਅਦ ਵਿੱਚ ਆਪ ਵੀ ਪਰੇਸ਼ਾਨ ਹੋਈਏ ਗਾਂਹ ਅਗਲੇ ਨੂੰ ਵੀ ਕਰੀਏ ਹਨਾ।
ਹਾਂ, ਬਸ ਉਹਦਾ ਵੀ ਕੋਈ ਫਾਇਦਾ ਨਹੀਂ ਗਾ।
ਤੇ ਆਜ਼ਾਦ ਇੱਕ ਨੰਬਰ ਵੀਰੇ ਕਰੀਏ ਸਾਂਝੇ ਆਪਣੇ।
ਨੰਬਰ ਵੀਰ ਜੀ ਸਤਾਨਵੇਂ ਸੱਤ ਨੜਿਨਵੇਂ ਚੌਦਾਂ ਦੋ ਇਕਵੰਜਾ।
ਹਾਂ ਫਿਲਹਾਲ ਅੱਜ ਇਸ ਕਿੱਲੇ ਤੋਂ ਤਿੰਨੇ ਵਹਿੜਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਹੈ, ਨੰਬਰ ਸਕਰੀਨ ਦੇ ਉੱਪਰ ਚੱਲਦਾ, ਨੰਬਰਾਂ ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਜੇ।
ਜਾ ਲੈ ਗਿਆ, ਨਾਲੇ ਚਾਹ ਫੜੀ ਗਈ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।